ਹਾਂਜੀ ਮਿੱਤਰੋ, ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewalz ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਹਾਨੂੰ ਮੱਝ ਦਿਖਾ ਰਹੇ ਆ ਸੋਹਣੇ ਸੱਜਣੋ, ਵਿਕਾਊ ਆ। ਤੀਜੇ ਸੂਏ ਨੇ ਹੁਣ ਸੂਣਾਗਾ। ਦੂਜੇ ਸੂਏ ਬਾਈ ਦੇ ਦੱਸਣ ਮੁਤਾਬਕ ਚੰਗਾ ਦੁੱਧ ਦਿੱਤਾ ਹੋਇਆ। ਤਕਰੀਬਨ ਇੱਕ ਹਫ਼ਤਾ ਬਾਕੀ ਆ। ਬਾਕੀ ਡਿਟੇਲ ਤੁਹਾਨੂੰ ਸਾਰੀ ਲੈ ਕੇ ਦਵਾਂਗੇ, ਦੂਜੇ ਸੂਏ ਕਿੰਨਾ ਦੁੱਧ ਦਿੱਤਾ ਹੋਇਆ ਤੇ ਹੁਣ ਕਿੰਨਾ ਕਰ ਜੂਗੀ। ਕਿੰਨਵਾਂ ਸੂਆ ਵੈਸੇ ਤੁਹਾਨੂੰ ਦੱਸ ਹੀ ਦਿੱਤਾ, ਤੀਜਾ ਪ੍ਰੋਪਰ ਸੂਆ ਗਾ। ਤੇ ਸੀਮਨ ਸੂਮਨ ਪੁੱਛਾਂ ਵੀ ਕਿਹੜਾ ਲੱਗਿਆ ਹੋਇਆ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਹੋ ਸਕਦਾ ਆਪਾਂ ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਲਈਏ। ਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਦਾਂ ਦੀਆਂ ਹੋਰ ਵੀਡੀਓ ਆਪਣੇ YouTube channel ਤੇ Facebook page ਤੇ ਆਉਂਦੀਆਂ ਰਹਿੰਦੀਆਂ ਨੇ। ਆਜੋ ਕਰੀਏ ਗੱਲਬਾਤ ਬਾਈ ਨਾਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂ ਬਾਈ, ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਕੁਲਵਿੰਦਰ ਸਿੰਘ ਹੈ ਬਾਈ।
ਠੀਕ ਹੈ।
ਹਾਂਜੀ।
ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਆ ਨਾ?
ਹਾਂਜੀ, ਇਹ ਆਪਣੀ ਨੀ ਗੀ ਮਤਲਬ ਇਹ।
ਹਾਂਜੀ।
ਇਹ ਆਪਣਾ ਯਾਰ ਮਿੱਤਰ ਆ, ਉਹਨਾਂ ਦੀ ਸੀਗੀ ਮੱਝ ਤੇ ਉਹ ਮਤਲਬ ਵੀਡੀਓ ਦੇ ਮੂਹਰੇ ਆਉਂਦੇ ਨੇਗੇ। ਸੰਗ ਜੀ ਮੰਨਦੇ, ਮੈਂ ਕਿਹਾ ਵੀ ਚੱਲ ਮੈਂ ਬੋਲ ਦਿੰਦਾ, ਚੱਲ ਜੇ ਬਾਹਲਾ ਤਾਂ।
ਠੀਕ ਆ।
ਹਾਂ, ਵੀ ਉਹਨਾਂ ਦਾ ਵਪਾਰ ਦਾ ਕੰਮ ਨਹੀਂ, ਮਤਲਬ ਉਹਨਾਂ ਘਰੇਲੂ ਜਾਨਵਰ ਆ ਉਹਨਾਂ ਦੇ ਆਪਦੇ।
ਠੀਕ ਆ, ਘਰੇਲੂ ਹੀ ਆ ਜਾਣੀ।
ਹਾਂ ਬਈ, ਹਾਂ।
ਠੀਕ ਹੈ, ਤੇ ਕੀ ਡਿਟੇਲ ਹੈ ਇਹਦੀ, ਕਿਹੜੇ ਸੂਏ ਸੂਣਾ?
ਡਿਟੇਲ ਇਹਦੀ ਬਈ ਇਹ ਤੀਜੇ ਸੂਏ ਵਾਸਤੇ ਗੱਭਣ ਹੈ ਇਹ।
ਤੀਜੇ ਸੂਏ ਸੂਣਾ ਇਸ ਵਾਰ?
ਹਾਂਜੀ, ਹਾਂਜੀ।
ਕਿੰਨੇ ਦਿਨ ਪਏ ਹੈਗੇ?
ਇਹਦੇ ਦਿਨ 7 ਕੁ ਦਿਨ ਪਏ ਆ ਜੀ।
ਹਫਤਾ ਪਿਆ ਦਿਨ ਪੂਰੇ ਹੋਣ।
ਹਫਤਾ ਪਿਆ ਜੇ, ਹਾਂ, ਕਈ ਵਾਰੀ ਗੱਡੀ ਦੇ ਜਾਣ ਆਉਣ ਨਾਲ ਭਾਵੇਂ ਕੋਈ ਹਨਾ,
ਉਹ ਤਾਂ ਦਿਨ ਵੱਧ ਵੀ ਲਿਆ ਸਕਦਾ ਪਸ਼ੂ, ਪਹਿਲਾਂ ਵੀ ਸੂ ਸਕਦਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਤੇ ਕਿੰਨਾ ਦੁੱਧ ਦਿੱਤਾ ਵਾ ਇਹਨੇ ਦੂਜੇ ਸੂਏ ਦੇ ਵਿੱਚ?
ਦੁੱਧ ਬਈ 13 ਤੋਂ 14 ਕਿਲੋ ਆਰਾਮਦਾਰੀ ਨਾਲ ਖੁੱਲ੍ਹਾ ਚੋਇਆ ਵਾ ਇਹਨਾਂ ਦਾ।
ਠੀਕ ਆ।
ਹਾਂਜੀ।
ਤੇ ਇਸ ਵਾਰ ਫਿਰ ਵਧੀਆ ਉਮੀਦ ਆ?
ਐਤਕੀ ਬਈ 13-14 ਤਾਂ ਦਊਗੀ ਦਊਗੀ। ਜਿਹੜੇ ਹਿਸਾਬ ਨਾਲ ਮਤਲਬ ਐਤਕੀ ਸਾਂਭੀ ਇਹਨਾਂ ਨੇ ਤੇ ਮਤਲਬ 15-16 ਤੱਕ 2 ਕਿਲੋ ਦਾ ਜੰਪ ਤਾਂ ਮਾਰ ਹੀ ਜਾਂਦਾ ਜਾਨਵਰ ਜੀ। ਬਹੁਤ ਚੰਗੀ ਤਿਆਰੀ ਹੈ।
ਸੇਵਾ ਤੇ ਹੁੰਦਾ, ਬਾਕੀ ਪਹਿਲਾਂ ਸਾਂਭ ਸੰਭਾਲ ਤੇ ਵੀ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਤੇ ਕੋਈ ਸੀਮਨ ਦਾ ਪਤਾ ਕੋਈ ਜਿਹੜਾ ਇਹਦੇ ਲੱਗਿਆ ਵਾ?
ਨਹੀਂ, ਸੀਮਨ ਇਹਨਾਂ ਨੇ ਬਾਈ, ਸੀਮਨ ਪਹਿਲਾਂ ਸਾਂਭ ਕੇ ਨਹੀਂ ਰੱਖਿਆ ਇਹਨਾਂ ਨੇ। ਹਾਂ, ਸੀਮਨ ਉਹ ਚੰਗੇ ਤੋਂ ਗੱਭਣ ਆ।
ਅੱਛਾ, ਹੈ।
ਮਤਲਬ ਸਾਂਭ ਕੇ ਨਹੀਂ ਰੱਖਿਆ ਇਹਨਾਂ ਨੇ, ਇਹਨਾਂ ਦੀ ਨੌਲੇਜ ਇੰਨੀ ਹੈ ਨਹੀਂ ਇਹਨਾਂ ਨੂੰ।
ਠੀਕ ਆ, ਸਟਰਾ ਨਹੀਂ ਸਾਂਭਿਆ ਜਾਣੀ।
ਸਟਰਾ ਨਹੀਂ ਸਾਂਭਿਆ, ਹਾਂ। ਝੋਟੀ ਪਿਛਲੇ ਸੂਏ ਵਾਲੀ ਇਹਦੀ 11 ਕਿਲੋ ਦੁੱਧ ਦੇਈ ਜਾਂਦੀ ਹੈ।
ਠੀਕ ਆ।
ਹਾਂ, ਜਦੋਂ ਪਹਿਲੇ ਸੂਏ ਸੀਗੀ ਨਾ ਇਹਦੀ, 11 ਕਿਲੋ ਦੁੱਧ ਦੇਈ ਜਾਂਦੀ ਵਧੀਆ ਝੋਟੀ ਇਹਦੀ।
ਠੀਕ ਹੈ, ਵਧੀਆ ਸੀਮਨ ਲੱਗਿਆ ਹੋਣਾ ਜਾਣੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤੇ ਰੇਟ ਆਪਾਂ ਕਿੰਨਾ ਕਰਦੇ ਆ?
ਰੇਟ ਤਾਂ ਬਈ ਫੋਨ ਤੇ ਕਰ ਦਿਆਂਗੇ।
ਅੱਛਾ, ਰੇਟ ਫੋਨ ਤੇ ਹੋ ਜਾਊਗਾ?
ਹਾਂਜੀ।
ਠੀਕ ਆ, ਜਾਇਜ਼ ਹੀ ਹੋਊਗਾ ਨਾ?
ਜਾਇਜ਼ ਹੀ ਹੋਊਗਾ ਬਈ, ਹਾਂ।
ਠੀਕ ਆ। ਤੇ ਬਾਈ ਚੋਣ ਚਾਣ ਚ ਕਿਵੇਂ ਰਹੀ ਆ?
ਚੋਣ ਚਵਾਈ ਚ ਬਈ ਬਹੁਤ ਪੋਲੀ ਯਾਰ। ਥਣ ਵੀ ਵਧੀਆ ਮੁੱਠੀ ਵਾਲਾ, ਐ ਨੀ ਵੀ ਇੱਕ ਤਾਂ ਬਣੇ ਵੀ ਹੁੰਦੇ ਨੌਹਾਂ ਜਾਂ ਨਾ ਬਣੇ ਪਏ ਹੁੰਦੇ ਨਾ ਖੁੱਲ੍ਹੇ ਜੇ। ਵਧੀਆ ਸਫਾਈ ਵਾਲਾ ਥਣ ਆ।
ਸਫਾਈ ਵਾਲਾ?
ਸਫਾਈ ਵਾਲਾ।
ਤੇ ਉਹ ਸੀਲ ਰਹੀ ਆ ਚੋਣ ਚ?
ਸੀਲ ਬਈ ਚਵਾਈ ਦੀ ਬਹੁਤ ਠੰਡੀ ਸੀਲ ਆ। ਹੁਣ ਮੇਰਾ ਤਾਂ ਸਹੀ ਗੱਲ ਦੱਸਾਂ ਨਾ, ਕੋਲੇ ਤੇ ਦੇਖ ਲੈ ਖੜਾ ਹਨਾ, ਉੱਪਰ ਭੋਰਾ ਨਹੀਂ ਮੰਨਦੀ। ਬਾਕੀ ਥਣਾਂ ਥੁਣਾਂ ਦੇ ਦੇਖ ਲਓ।
ਠੀਕ ਆ, ਚੰਗੀ ਹੈਗੀ।
ਹਾਂ।
ਤੇ ਬਾਕੀ ਹੋਰ ਭਾਰ ਭੂਰ ਨੂੰ?
ਨਹੀਂ, ਭਾਰ ਭੂਰ ਨੂੰ ਬਈ ਕੋਈ ਦਿੱਕਤ ਹੀ ਨਹੀਂ ਕੋਈ।
ਠੀਕ ਆ।
ਹਾਂ, ਪੂਰੀ ਫੁੱਲ ਤਸੱਲੀ ਵਾਲਾ ਕੰਮ ਆ।
ਤਸੱਲੀ ਆ ਸਾਰੀ?
ਝੋਟੀ ਬਈ ਨਿੱਗਰ ਵੀ ਬਹੁਤ ਆ।
ਤੇ ਬਾਕੀ ਥੱਲੋਂ ਥੱਲੋਂ ਤੁਹਾਨੂੰ ਦੀਂਹਦੀ ਸਫਾਈ ਕਿੰਨੀ ਹੈ ਹਨਾ ਬਾਈ।
ਠੀਕ ਆ।
ਹਾਂਜੀ।
ਤੇ ਖੋਲ ਲਾ ਫਿਰ ਉਹਨੂੰ, ਆਪਾਂ ਤੋਰ ਕੇ ਦਿਖਾ ਦਈਏ।
ਖੋਲ ਕੇ ਦਿਖਾ ਬਾਈ।
ਲਓ ਵੀ ਦੋਸਤੋ, ਗੇੜਾ ਆਪਾਂ ਦਵਾ ਦਿੰਨੇ ਆ, ਜੇ ਨਾ ਡਰੀ, ਮੇਰਾ ਓਪਰਾ ਕਰਕੇ ਥੋੜਾ ਘਣਾ ਡਰ ਸਕਦੀ ਆ। ਤੇ ਤੋਰ ਕੇ ਦਿਖਾਉਣ ਦੀ ਤੁਹਾਨੂੰ ਆਪਾਂ ਕੋਸ਼ਿਸ਼ ਕਰਦੇ ਆ, ਆਪਾਂ ਨੇੜੇ ਬਾਹਲਾ ਨਹੀਂ ਜਾਂਦੇ।
ਇੱਧਰ ਨੂੰ ਤੋਰ ਦੇ, ਉੱਥੇ ਹੀ ਬੰਨ੍ਹ ਦੀਂ।
ਸਾਂਭੀ ਪਲੀ ਚੰਗੀ ਆ, ਤਕਰੀਬਨ ਹਫ਼ਤਾ ਕੁ ਪਿਆ ਗਾ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਕਈ ਵਾਰੀ ਉੱਪਰ ਨੀਚੇ ਦਿਨ ਲੈ ਜਾਂਦਾ ਹੁੰਦਾ।
ਉੱਥੇ ਹੀ ਬੰਨ੍ਹ ਦੇ, ਉੱਥੇ ਹੀ, ਉੱਥੇ ਹੀ ਬੰਨ੍ਹ, ਨਾਲੇ ਬੰਨ੍ਹ ਦੇ ਉੱਥੇ।
ਉੱਧਰ ਨੂੰ ਲੈ ਜਾ। ਕੱਦ ਕਾਠ ਦਰਮਿਆਨੇ ਦੇ ਵਿੱਚ ਹੈ, ਬਾਕੀ ਚੰਗੀ ਆ, ਸਾਫ ਸੁਥਰੀ ਆ, ਕੁੰਡੇ ਸਿੰਗ ਆ ਤੇ ਥਣ ਥੁਣ ਵੀ ਚੰਗੇ ਆ। ਬੰਨ੍ਹ ਦੇ ਇੱਥੇ।
ਆ ਗਏ ਜੀ, ਆ ਗਏ, ਬਸ ਆ ਗਏ, ਆ ਗਏ।
ਫੇਸ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸਿੰਗ ਦੇਖ ਸਕਦੇ ਹੋ।
ਆ ਗਏ, ਆ ਗਏ।
ਧੱਕੀ ਉਧਰੋਂ ਇੱਧਰ ਨੂੰ।
ਹੁਣ ਕੰਮ ਧੰਦੇ ਬਾਹਲੇ ਆ, ਬੰਦਾ ਹੁਣ ਉਡੀਕੀ ਜਾਂਦਾ ਮੈਨੂੰ, ਆ ਖੜਾ। ਫਿਰ ਪੱਠੇ ਵੱਢ ਕੇ ਬੈਂਕ ਜਾ ਕੇ ਨਾ ਭਾਈ ਕੰਮ ਬਾਹਲੇ ਆ।
ਬਾਡੀ ਢਾਂਚਾ ਵੀ ਚੰਗਾ ਤੇ ਅਡਰ ਬਣਾਉਣਾ ਸਟਾਰਟ ਕਰਤਾ। ਥਣ ਵੀ ਬਹੁਤ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆ, ਬਹੁਤ ਵਧੀਆ। ਤੇ ਬਾਕੀ ਹਰ ਪੱਖ ਤੋਂ ਤਸੱਲੀ ਤੁਸੀਂ ਕਰਨੀ ਆ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਰੇਟ ਦਾ ਫੋਨ ਤੇ ਕਹਤਾ ਪ੍ਰਿੰਸ ਕਹਿੰਦਾ ਫੋਨ ਤੇ ਕਹਿ।
ਅਡਰ ਬੈਕ ਨੂੰ ਵੀ ਚੰਗਾ ਦਿਖਾਉਂਦੀ ਆ, ਇਹਦਾ ਵੀ ਤਿਆਰੀ ਤੇ ਆਊਗੀ, ਚੰਗਾ ਆਰਡਰ ਤਿਆਰ ਕਰ ਲੂਗੀ।
ਨੰਬਰ ਬੋਲ ਦਿਓ ਫੋਨ ਦੇ ਵਿੱਚ।
ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।